ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ lekh ਵੀਡੀਓ ਬਾਰੇ। ਜੀਤਾ ਨੇ ਸੰਦੀਪ ਤੇ ਸੋਨੂੰ ਦੀ ਕਰਵਾਈ ਲੜਾਈ, ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਸੰਦੀਪ ਦੀ ਕੁੜੀ ਬਿਮਾਰ ਹੁੰਦੀ ਆ ਤੇ ਉਸ ਨੂੰ ਬੁਖਾਰ ਚੜ੍ਹਿਆ ਹੁੰਦਾ ਤੇ ਕਦੀ ਉਸ ਨੂੰ ਕਦੀ ਬੁਖਾਰ ਉੱਤਰ ਜਾਂਦਾ, ਕਦੀ ਚੜ੍ਹ ਜਾਂਦਾ। ਸੰਦੀਪ ਸੋਚਦੀ ਆ, ਇੱਕ ਵਾਰ ਇਸ ਨੂੰ ਡਾਕਟਰ ਕੋਲ ਦਿਖਾ ਆਉਂਦੇ ਹਾਂ, ਸ਼ਹਿਰ ਜਾ ਕੇ ਇਸ ਦੀਆਂ ਰਿਪੋਰਟਾਂ ਕਰਵਾ ਆਉਂਦੇ ਹਾਂ, ਇਹਦੀ ਐਵੇਂ ਸਕੂਲ ਤੋਂ ਵੀ ਛੁੱਟੀਆਂ ਵੱਜੀ ਜਾਂਦੀਆਂ ਅਤੇ ਇਹ ਠੀਕ ਵੀ ਨਹੀਂ ਹੋ ਰਹੀ। ਉਹ ਆਹ ਗੱਲ ਸੋਨੂੰ ਨਾਲ ਵੀ ਕਰਦੀ ਆ ਕਿ ਮੇਰੀ ਕੁੜੀ ਨੂੰ ਬਹੁਤ ਬੁਖਾਰ ਚੜ੍ਹਿਆ ਹੋਇਆ ਆ, ਕਦੀ ਇਸ ਨੂੰ ਬੁਖਾਰ ਉੱਤਰ ਜਾਂਦਾ ਆ, ਕਦੀ ਚੜ੍ਹ ਜਾਂਦਾ। ਇਸ ਨੂੰ ਇੱਕ ਵਾਰ ਆਪਾਂ ਸ਼ਹਿਰ ਜਾ ਕੇ ਡਾਕਟਰ ਨੂੰ ਦਿਖਾ ਆਉਂਦੇ ਹਾਂ ਅਤੇ ਇਸ ਨੂੰ ਰਿਪੋਰਟਾਂ ਰਿਪੋਰਟਾਂ ਇਸ ਦੀਆਂ ਕਰਵਾ ਲੈਂਦੇ ਹਾਂ, ਕਿਤੇ ਇਸ ਨੂੰ ਮਲੇਰੀਆ ਨਾ ਹੋਵੇ। ਸੋਨੂੰ ਕਹਿੰਦਾ, ਕੋਈ ਨਹੀਂ, ਦੇਖਦੇ ਹਾਂ, ਜਦੋਂ ਮੈਂ ਕੰਮ ਤੋਂ ਫਰੀ ਹੋ ਜਾਊਂਗਾ ਤਾਂ ਮੈਂ ਇਸ ਨੂੰ ਲੈ ਜਾਊਂਗਾ। ਅਤੇ ਸੰਦੀਪ ਸੋਚਦੀ ਆ ਕਿ ਸੋਨੂੰ ਜਲਦੀ ਕੰਮ ਤੋਂ ਫਰੀ ਹੋ ਜਾਵੇ ਅਤੇ ਆ ਅਤੇ ਤਾਂ ਕਰਕੇ ਕੁੜੀ ਨੂੰ ਸ਼ਹਿ ਡਾਕਟਰ ਕੋਲ ਆਪਾਂ ਦਿਖਾ ਆਉਂਦੇ ਹਾਂ। ਉਸ ਤੋਂ ਬਾਅਦ ਜਦੋਂ ਜੀਤਾ ਦੇਖਣ ਆਉਂਦੀ ਆ ਤਾਂ ਉਹ ਕੁੜੀ ਖੇਡਦੀ ਹੁੰਦੀ ਆ, ਕਿਉਂਕਿ ਉਸ ਨੂੰ ਉਸ ਤੋਂ ਪਹਿਲਾਂ ਸੰਦੀਪ ਉਸ ਨੂੰ ਦਵਾਈ ਦੇ ਦਿੰਦੀ ਹੈ ਅਤੇ ਥੋੜ੍ਹੀ ਬਹੁਤ ਠੀਕ ਹੋ ਜਾਂਦੀ ਹੈ। ਅਤੇ ਜੀਤਾ ਕਹਿੰਦੀ ਆ, ਠੀਕ ਤਾਂ ਹੈਗੀ ਆ, ਐਵੇਂ ਉਹ ਨਖਰੇ ਕਰੀ ਜਾਂਦੀ ਆ। ਉਹ ਆਹ ਗੱਲ ਆ ਕੇ ਸੋਨੂੰ ਨੂੰ ਵੀ ਕਹਿੰਦੀ ਆ ਕਿ ਕੁੜੀ ਤਾਂ ਬਿਲਕੁਲ ਠੀਕ ਆ ਅਤੇ ਸੰਦੀਪ ਐਂ ਨਖਰੇ ਕਰੀ ਜਾਂਦੀ ਆ ਘੁੰਮਣ ਫਿਰਨ ਦੀ ਮਾਰੀ, ਮੈਂ ਜਾ ਕੇ ਦੇਖ ਕੇ ਆਈ ਆ, ਉਹ ਤਾਂ ਖੇਡ ਰਹੀ ਆ। ਅਤੇ ਉਸ ਤੋਂ ਬਾਅਦ ਜੀਤਾ ਸੰਦੀਪ ਨੂੰ ਵੀ ਬੋਲਦੀ ਆ ਕਿ ਤੂੰ ਐਵੇਂ ਕੁੜੀ ਦਾ ਬਹਾਨਾ ਲਾ ਕੇ ਬਾਹਰ ਜਾਣਾ ਚਾਹੁੰਦੀ ਆ, ਤੇਰੀ ਕੁੜੀ ਤਾਂ ਬਿਲਕੁਲ ਠੀਕ ਆ, ਬਾਹਰ ਮੈਂ ਦੇਖ ਕੇ ਆਈ, ਉਹ ਤਾਂ ਖੇਡ ਰਹੀ ਆ। ਸੰਦੀਪ ਕਹਿੰਦੀ ਆ ਕਿ ਉਸਨੂੰ ਮੈਂ ਦਵਾਈ ਦਿੱਤੀ ਤਾਂ ਥੋੜ੍ਹੀ ਬਹੁਤੀ ਉਹ ਠੀਕ ਹੋਈ ਆ। ਉਸ ਤੋਂ ਬਾਅਦ ਜਦੋਂ ਸੰਦੀਪ ਸੋਨੂੰ ਨੂੰ ਜਾ ਕੇ ਕਹਿੰਦੀ ਆ ਕਿ ਥੋੜ੍ਹਾ ਜਲਦੀ ਕਰੋ, ਕੁੜੀ ਨੂੰ ਸ਼ਹਿਰ ਲੈ ਕੇ ਜਾਣਾ। ਸੋਨੂੰ ਅੱਗਿਓਂ ਗੁੱਸੇ ਦੇ ਵਿੱਚ ਬੋਲਦਾ ਕਿ ਮੈਂ ਫਰੀ ਨਹੀਂ ਹੈਗਾ, ਮੈਨੂੰ ਵੀ ਬਹੁਤ ਕੰਮ ਹੈਗੇ ਨੇ, ਜਦੋਂ ਮੈਂ ਫਰੀ ਹੋ ਗਿਆ ਮੈਂ ਉਦੋਂ ਆਪਣੇ ਆਪ ਦੇਖ ਲੂੰਗਾ ਅਤੇ ਇਸ ਨੂੰ ਸ਼ਹਿਰ ਲੈ ਕੇ ਆਪਣੇ ਆਪ ਦਿਖਾ ਆਊਂਗਾ। ਅਤੇ ਸੰਦੀਪ ਗੁੱਸੇ ਦੇ ਵਿੱਚ ਬੋਲਦੀ ਆ ਕਿ ਮੇਰੀ ਕੁੜੀ ਬਿਮਾਰ ਆ, ਤੁਹਾਨੂੰ ਉਸ ਦੀ ਜਮਾਂ ਵੀ ਫਿਕਰ ਨਹੀਂ ਹੈਗੀ, ਅਤੇ ਜੇ ਉਹਨੂੰ ਉਹਨੂੰ ਕਦੀ ਬੁਖਾਰ ਉਤਰਦਾ, ਕਦੀ ਚੜ੍ਹਦਾ, ਤਾਂ ਹੀ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਉਸਨੂੰ ਉਹਦੀਆਂ ਸਕੂਲ 'ਚੋਂ ਵੀ ਛੁੱਟੀਆਂ ਵੱਜੀ ਜਾਂਦੀਆਂ ਨੇ। ਅੱਗਿਓਂ ਸੋਨੂੰ ਕਹਿੰਦਾ, ਮੈਂ ਕੋਈ ਨਹੀਂ, ਮੈਂ ਆਪਣੇ ਆਪ ਲੈ ਜਾਊਂਗਾ, ਮੇਰੇ ਕੋਲ ਹਜੇ ਟਾਈਮ ਨਹੀਂ ਹੈਗਾ, ਜਦੋਂ ਮੇਰੇ ਕੋਲ ਟਾਈਮ ਹੋਇਆ ਮੈਂ ਆਪਣੇ ਆਪ ਇਸ ਨੂੰ ਦਿਖਾ ਆਊਂਗਾ ਅਤੇ ਮੈਨੂੰ ਹਜੇ ਕੰਮ ਨੂੰ ਕਰ ਲੈਣ ਦਿਓ। ਅਤੇ ਸੋਨੂੰ ਗੁੱਸੇ ਦੇ ਵਿੱਚ ਬਹੁਤ ਕੁਛ ਸੰਦੀਪ ਨੂੰ ਬੋਲਦਾ ਅਤੇ ਸੰਦੀਪ ਨੂੰ ਵੀ ਬਹੁਤ ਗੁੱਸਾ ਚੜ੍ਹ ਜਾਂਦਾ। ਸੰਦੀਪ ਵੀ ਕਹਿੰਦੀ, ਅਗਰ ਤੁਸੀਂ ਨਹੀਂ ਲੈ ਕੇ ਜਾਣੀ ਮੇਰੀ ਕੁੜੀ ਨੂੰ, ਨਾ ਲੈ ਕੇ ਜਾਓ, ਮੈਂ ਆਪਣੇ ਆਪ ਆਪਣੀ ਕੁੜੀ ਨੂੰ ਲੈ ਜਾਊਂਗੀ ਡਾਕਟਰ ਕੋਲ। ਅਤੇ ਸੰਦੀਪ ਗੁੱਸੇ ਦੇ ਵਿੱਚ ਉੱਥੋਂ ਚਲੇ ਜਾਂਦੀ ਆ ਅਤੇ ਆਪਣੀ ਕੁੜੀ ਨੂੰ ਤਿਆਰ ਕਰਨ ਲੱਗ ਜਾਂਦੀ ਆ ਡਾਕਟਰ ਕੋਲ ਲੈ ਕੇ ਜਾਣ ਲਈ। ਸੰਦੀਪ ਸੋਚਦੀ ਆ ਕਿ ਇੱਕ ਤਾਂ ਇਹਨਾਂ ਨੇ ਮੇਰੇ ਪੈਸੇ ਲਏ ਹੋਏ ਨੇ, ਉੱਪਰੋਂ ਇੰਨੀਆਂ ਆਕੜਾਂ ਵੀ ਕਰਦੇ ਨੇ। ਅਤੇ ਉਸ ਤੋਂ ਬਾਅਦ ਕੀ ਹੋਇਆ ਸੀ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।